ਜਾਣਾ ਮਹੱਲੇ ਜਾਣਾ। ਨਹੀਂ ਨਹੀਂ, ਇੱਥੇ ਪੁਲਿਸ ਬੈਠ ਕਰਨੀ ਪਹਿਲਾਂ। ਅਨੀਸ਼ ਕਿੱਥੇ? ਅਨੀਸ਼ ਨੂੰ ਆਵਾਜ਼ ਮਾਰਿਓ।
ਕਾਰਡ ਦੀ ਕੋਈ ਲਿਮਟ ਹੁੰਦੀ ਨਾ। ਦੇਖੋ, ਮੇਰਾ ਕਾਰਡ ਬਣਿਆ, ਮੈਂ ਨਸ਼ਾ ਕਰਦਾ, ਮੈਂ ਆਪਣੇ ਤੇ ਲੈ ਕੇ ਜਾਵਾਂ। ਅੱਜ 8-8 ਸਾਲ ਦੇ ਕਾਰਡ।
ਔਰ
ਨਾਲ ਕੌਣ ਗਿਆ ਸਿਵਲ?
ਉਹਦਾ ਮਰਡਰ ਹੋ ਜਾਂਦਾ ਹੈ। ਉਹ ਤੇਜ਼
ਫੋਨ ਪਿੱਛੇ ਕਰੋ। ਗੱਡੀ ਕੱਢ ਯਾਰ, ਗੱਡੀ
ਨਾਲ ਜਿਹੜਾ ਹੈਗਾ।
ਹਾਂਜੀ ਸ਼ੀਤਲ ਜੀ, ਜੋ ਘਟਨਾ ਹੋਈ ਹੈ ਇਹਦਾ ਡਿਟੇਲ ਚ ਦੱਸ ਦਿਓ, ਕਿਹਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀਗਾ?
ਇਹ ਮੇਰਾ ਬ੍ਰਦਰ, ਕਜ਼ਨ ਬ੍ਰਦਰ ਔਰ ਬੇਟਾ ਹੈ ਛੋਟਾ, ਵਿਕਾਸ ਨਾਮ ਸੀ ਇਹਦਾ। ਉਮਰ ਕਰੀਬ 16 ਕੁ ਸਾਲ ਹੈ, ਮੈਂ ਕਿਹਾ 17 ਲੱਗਦਾ, 16 ਸਾਲ ਦੇ ਕਰੀਬ ਉਮਰ ਹੈ। ਅੱਜ ਜਿਸ ਗੱਲ ਦੀ ਮੈਂ ਪਰਿਵਾਰ ਦੇ ਲਈ ਲੜਾਈ ਲੜਨ ਦੇ ਲਈ ਦਿਨ ਰਾਤ ਘਰੋਂ ਬਾਹਰ ਨਿਕਲ ਕੇ ਆਪਣੇ ਹਲਕੇ ਦੇ ਲਈ ਸੰਘਰਸ਼ ਕਰਦਾ ਕਿ ਰੋਜ਼ ਹੀ ਇਸ ਚੀਜ਼ ਦੀ ਲੜਾਈ ਲੜਦਾ ਕਿ ਨਸ਼ਾ, ਨਸ਼ਾ, ਨਸ਼ੇ ਦੇ ਖਿਲਾਫ ਜਿਹੜਾ ਇਹ ਕਤਲ ਹੋਇਆ, ਇਹ ਵੀ ਨਸ਼ੇ ਦੀ ਭੇਟ ਚੜਿਆ। ਅੱਜ ਮੇਰੇ ਪਰਿਵਾਰ ਦਾ ਇੱਕ ਚਿਰਾਗ ਬੁੱਝ ਗਿਆ। ਮੈਂ ਰੋਜ਼ ਇਹੀ ਕਹਿੰਦਾ, ਕਿਸੇ ਦੇ ਪਰਿਵਾਰ ਦਾ ਚਿਰਾਗ ਨਾ ਬੁੱਝੇ। ਪਰ ਇਹ ਹੈ ਕਿ ਕਮੀ ਕਿੱਥੇ ਹੈ? ਪ੍ਰਸ਼ਾਸਨ ਢਿੱਲਾ ਹੈ, ਸਰਕਾਰ ਢਿੱਲੀ ਹੈ, ਕਿਉਂਕਿ ਮੈਂ ਹੀ ਸਰਕਾਰ ਨੂੰ ਕੋਸੀ ਜਾਵਾਂਗਾ, ਲੋਕਾਂ ਨੇ ਕਹਿਣਾ ਕਿ ਰਾਜਨੀਤੀ ਤੌਰ ਦੇ ਉੱਤੇ ਬੋਲ ਰਿਹਾ। ਪਰ ਮੈਂ ਹੀ ਦੱਸ ਸਕਦਾ ਕਿ ਪਰਿਵਾਰ ਦਾ ਜੀ ਚਲਾ ਗਿਆ, ਪਰਿਵਾਰ ਦਾ ਬੱਚਾ ਚਲਾ ਗਿਆ, ਜਿਹਨੂੰ ਹੱਥਾਂ 'ਚ ਖਿਲਾਇਆ ਮੈਂ, ਹੱਥਾਂ ਦੇ ਵਿੱਚ ਵੱਡਾ ਕੀਤਾ। ਅੱਜ ਉਹ ਲਾਸ਼ ਦੇ ਰੂਪ ਦੇ ਵਿੱਚ ਮੋਰਚਰੀ 'ਚ ਡੈੱਡ ਬੋਡੀ ਪਈ ਹੈ। ਪਰ ਮੈਂ ਪੁਲਿਸ ਨੂੰ ਇਹੀ ਬੇਨਤੀ ਕਰਾਂਗਾ ਕਿ ਮੈਂ ਤਾਂ ਆਪਣੇ ਪਰਿਵਾਰ ਨੂੰ ਹੌਸਲਾ ਦੇ ਦਾਂਗਾ, ਪਰਿਵਾਰ ਨੂੰ ਸਾਂਭ ਲਾਂਗਾ, ਪਰਿਵਾਰ ਨੂੰ ਸਾਂਭਣ ਦੀ ਕੋਸ਼ਿਸ਼ ਕਰਾਂਗਾ, ਪਰ ਜਿਹੜਾ ਬਾਕੀ ਵੀ ਜਲੰਧਰ ਦੇ ਲੋਕ, ਉਹ ਵੀ ਮੇਰਾ ਪਰਿਵਾਰ ਹੈ, ਉਹਨਾਂ ਦੇ ਬੱਚਿਆਂ ਦੀ ਜਾਨ ਜ਼ਰੂਰ ਬਚਾਈਏ। ਕਿਸੇ ਹੋਰ ਦਾ ਘਰ ਦਾ ਚਿਰਾਗ ਨਾ ਬੁੱਝੇ, ਕਿਸੇ ਹੋਰ ਦੇ ਘਰ ਦਾ ਬੱਚਾ ਨਾ ਇਸ ਦੁਨੀਆ ਤੋਂ ਜਾਵੇ, ਉਹਦੇ ਲਈ ਪ੍ਰਯਾਸ ਕਰੀਏ। ਮੈਂ ਹਮੇਸ਼ਾ ਕਹਿੰਦਾ, ਪੁਲਿਸ ਨੂੰ ਸਹਿਯੋਗ ਚਾਹੀਦਾ, ਸਰਕਾਰ ਦੇ ਕਿਸੇ ਨੂੰ ਸਹਿਯੋਗ ਚਾਹੀਦਾ, ਅਸੀਂ ਦੇਣ ਨੂੰ ਤਿਆਰ ਹਾਂ। ਬੜਾ ਲਾਈਵ ਹੋ ਕੇ ਬੋਲੀਦਾ, ਬੜਾ ਜਾ ਕੇ ਸੱਚ ਦੱਸੀਦਾ, ਪਰ ਕਿਸੇ ਵੀ ਗੱਲ ਦੇ ਉੱਤੇ ਜਿਹੜੀ ਸਰਕਾਰ ਗੌਰ ਨਹੀਂ ਕਰਦੀ। ਬਾਰ-ਬਾਰ ਕੋਈ ਕਹੇਗਾ ਕਤਲ ਦਾ ਕਾਰਨ ਕੀ ਹੈ, ਕਤਲ ਦਾ ਪੁੱਛ ਰਹੇ, ਹਰ ਪੱਤਰਕਾਰ ਵਾਰੀ-ਵਾਰ ਪੁੱਛ ਰਿਹਾ। ਕਤਲ ਦਾ ਇੱਕੋ ਹੀ ਕਾਰਨ ਹੈ, ਅੱਜ ਸਾਡਾ ਜਿਹੜਾ ਘਰ ਦਾ ਬੱਚਾ ਗਿਆ, ਇਹ ਨਸ਼ੇ ਦੇ ਕਰਕੇ ਗਿਆ, ਨਸ਼ੇ ਦੀ ਭੇਟ ਕਰਕੇ ਕਤਲ ਹੋਇਆ। ਉਹ ਨਸ਼ਾ ਵੇਚਣ ਵਾਲੇ ਆ, ਨਸ਼ਾ ਪੀਣ ਵਾਲੇ ਆ, ਇਹ ਪੁਲਿਸ ਕਲੀਅਰ ਕਰੇ।
ਜਿਹੜੇ ਦੀ ਡੈਥ ਹੋਈ ਹੈ, ਕੀ ਨਾਮ ਹੈ, ਕੀ
ਵਿਕਾਸ ਗੁਰਾਲ।
ਕੀ ਕਰਦਾ ਸੀ, ਕਿੰਨੀ ਕੁ ਉਮਰ ਹੈ?
ਉਮਰ ਕਰੀਬ 16 ਸਾਲ ਦਾ, ਤੁਹਾਨੂੰ ਦੱਸਿਆ ਕਿ ਆਹ 2 ਸਾਲ ਹੋ ਗਏ ਪੜ੍ਹਾਈ ਛੱਡ ਚੁੱਕਾ ਹੈ, ਕਿਉਂਕਿ ਪਰਿਵਾਰ ਆਪਣੇ ਲਈ ਲੇਬਰ ਕਰਦਾ, ਘਰ ਦੇ ਵਿੱਚ ਸਪੋਰਟਸ ਦਾ ਕੰਮ ਕਰਦੇ ਆ ਸਾਰੇ, ਚਾਚੇ ਤਾਏ, ਭਰਾ, ਮਾਂ ਮਿਹਨਤ ਕਰਦੇ ਆ। ਜਿਹੜਾ ਮੇਰਾ ਘਰ ਆ ਪੁਰਾਣਾ, ਜਿੱਥੇ ਮੇਰਾ ਜਨਮ, ਉਸੇ ਘਰ 'ਚ ਹੀ ਰਹਿੰਦੇ ਆ।
ਕਤਲ ਕਿੰਨੇ ਕੁ ਵਜੇ ਹੋਇਆ, ਕਦੋਂ ਹੋਇਆ, ਕਿੱਥੇ?
9:45 ਵਜੇ ਦੀ ਗੱਲ ਹੈ। ਬਸਤੀ ਦਾਨਿਸ਼ਮੰਦਾ, ਲਸੂੜੀ ਮੁਹੱਲਾ, ਦੁਰਗੇ ਦੇ ਖੂਹ ਦੇ ਨਜ਼ਦੀਕ।
ਤੁਹਾਨੂੰ ਫੋਨ ਆਇਆ, ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਂ ਕੈਂਟ ਦੇ ਇਲੈਕਸ਼ਨਾਂ ਦੇ ਲਈ ਕੈਂਟ ਗਿਆ ਹੋਇਆ ਸੀ। ਮੈਨੂੰ ਵੱਡੇ ਭਾਈ ਸਾਹਿਬ ਦਾ ਫੋਨ ਆਇਆ ਕਿ ਕੋਈ ਸੱਟ ਮਾਰ ਗਿਆ, ਇਹ ਨਹੀਂ ਪਤਾ ਕਤਲ ਹੋਇਆ। ਪਰ ਜਿੱਦਾਂ ਹੀ ਉੱਥੋਂ ਤੁਰਿਆ, ਆਂਦੇ ਆਂਦੇ ਪਤਾ ਲੱਗ ਗਿਆ ਕਿ ਹਾਲਾਤ ਨਹੀਂ ਹੈ, ਕਿ ਜਿਹੜੇ ਸੱਟਾਂ ਬਹੁਤ ਜ਼ਿਆਦੀਆਂ। ਉਹ ਦੇਖਿਆ ਇੱਥੇ ਆ ਕੇ ਬੱਚੇ ਦੇ ਹਾਰਟ ਦੇ ਵਿੱਚ ਤਿੰਨ ਚਾਰ ਜਿਹੜੇ ਚਾਕੂ ਆਰ ਪਾਰ ਕੀਤੇ ਹੋਏ।
ਕਾਰਨ ਕੀ ਸਮਝ ਆਇਆ ਹੁਣ?
ਕਾਰਨ ਕਹਿ ਤਾਂ ਰਿਹਾ, ਨਸ਼ੇ ਦੀ ਭੇਟ ਚੜ ਗਿਆ ਮੁੰਡਾ।
ਨਹੀਂ, ਕੋਈ ਉਹਦਾ ਪਤਾ ਲੱਗਾ ਕਿ ਕੋਈ ਇਹਨੇ ਰੰਜਿਸ਼ ਸੀ ਜਾਂ ਜਾਂ ਕੋਈ ਗੱਲਬਾਤ ਹੋਈ ਇਹਨਾਂ ਦੀ?
ਰੰਜਿਸ਼ ਉੱਥੇ ਜਿਨ੍ਹਾਂ ਲੋਕਾਂ ਨੇ ਮੈਨੂੰ ਪਾਲਿਆ, ਜਿਨ੍ਹਾਂ ਲੋਕਾਂ ਨੂੰ ਮੈਂ ਪਾਲਿਆ, ਜਿਨ੍ਹਾਂ ਲੋਕਾਂ ਦੇ ਹੱਥਾਂ 'ਚ ਮੈਂ ਵੱਡਾ ਹੋਇਆ, ਜਿਨ੍ਹਾਂ ਲੋਕਾਂ ਨੂੰ ਅੱਜ ਮੈਂ ਆਪਣੇ ਨਾਲ ਛੋਟੇ ਬੱਚੇ ਸਮਝ ਕੇ, ਭਤੀਜੇ ਸਮਝ ਕੇ ਨਾਲ ਲੈ ਕੇ ਚੱਲਦਾ, ਅੱਜ ਸਾਰੇ ਲੋਕ ਨਸ਼ੇ ਦੀ ਭੇਟ ਚੜ ਗਏ।
ਸ਼ੀਤਲ ਜੀ, ਪਤਾ ਚੱਲਿਆ ਕਿੰਨੇ ਮੁੰਡੇ ਸੀ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ?
ਤਿੰਨ ਕਹਿ ਰਹੇ ਆ, ਬਾਕੀ ਪੁਲਿਸ ਉੱਥੇ ਮੌਕੇ ਤੇ ਪਹੁੰਚੀ ਹੈ, ਸੀਸੀਟੀਵੀ ਕੈਮਰੇ ਲੱਗੇ ਆ, ਸ਼ਾਇਦ ਕੁਛ ਆ ਜਾਵੇ। ਤਿੰਨ ਹੋਵੇ, ਇੱਕ ਹੋਵੇ, ਚਾਰ ਹੋਵੇ, ਪੰਜ ਹੋਵੇ, ਘਰ ਦਾ ਚਿਰਾਗ ਤੇ ਬੁੱਝ ਹੀ ਗਿਆ ਨਾ।
ਜਾਣਕਾਰੀ ਕਿਹਦੀ ਕੋਈ ਨਾਮ ਵਗੈਰਾ ਕੁਛ?
ਤੇ ਕੁਝ ਪਤਾ ਲੱਗਿਆ ਕੌਣ ਮੁੰਡੇ ਸੀਗੇ, ਕੁਝ ਉਹਨਾਂ ਦਾ ਕੁਝ ਪਤਾ ਲੱਗਿਆ?
ਇੱਕ ਲੜਕੇ ਦੀ ਪਛਾਣ ਜਿਹੜੀ ਮੇਨ ਆ ਉਹ ਦੱਸ ਦਿੱਤੀ ਹੈ, ਜਿਹਨੇ ਪਿੱਛੇ ਜੀ ਬਸਤੀ ਬਾਵਾ ਖੇਲ ਪੁਲਿਸ ਦੇ ਉੱਤੇ ਹਮਲਾ ਵੀ ਕੀਤਾ ਸੀ, ਜੇਲ੍ਹ 'ਚ ਵੀ ਗਿਆ ਸੀ ਉਹ, ਜੇਲ੍ਹ ਤੋਂ ਛੁੱਟ ਕੇ ਆ ਕੇ ਉਹਨੇ ਇਹ ਕਤਲ ਕੀਤਾ। ਇਲਾਕੇ 'ਚ ਗੁੰਡਾਗਰਦੀ, ਨਸ਼ਾ ਵੇਚਣ ਦੇ ਵਿੱਚ ਨੰਬਰ 1 ਮੁੰਡਾ।
ਕੀ ਨਾਮ ਕੀ ਹੈ?
ਕਾਲੂ ਕਾਲੂ ਕਹਿੰਦੇ ਆ, ਬਾਕੀ ਨਿਕਨੇਮ ਮੈਂ ਨਹੀਂ ਪੂਰਾ ਕਹਿ ਸਕਦਾ।
ਪੁਲਿਸ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ? ਕਿੰਨੇ ਕੁ ਵਜੇ ਤੱਕ ਪੁਲਿਸ ਪਹੁੰਚੀ? ਕੋਈ ਪਤਾ ਲੱਗਾ ਕਿ ਪੁਲਿਸ ਵੀ ਜਿਹੜੀ
ਪੁਲਿਸ ਤੇ ਖੜੀ ਹੈ, ਪੁਲਿਸ ਉੱਥੇ ਵੀ ਟੀਮ ਫੜੀ ਹੈ।
ਭਾਈ
ਹਾਂ,
ਵਿਕਾਸ ਵਿਕਾਸ।
ਕੋਈ ਨੀ। ਇਹ ਪੁਲਿਸ ਲੱਗੀ ਹੈ, ਪੁਲਿਸ ਦੇ ਜੋ ਆਸ਼ਵਾਸਨ ਦੇ ਰਹੀ ਹੈ, ਅਸੀਂ ਨਾਲ ਆ ਪੁਲਿਸ ਦੇ, ਕਿਉਂਕਿ ਨਸ਼ੇ ਦੇ ਲਈ ਅਸੀਂ ਪੁਲਿਸ ਦੇ ਨਾਲ, ਸਰਕਾਰ ਦੇ ਨਾਲ ਬਿਲਕੁਲ ਖੜੇ ਹਾਂ ਕਿ ਨਸ਼ਾ ਬੰਦ ਹੋਣਾ ਚਾਹੀਦਾ। ਪਰ ਇਹ ਨਸ਼ਾ ਬੰਦ ਕਿਉਂ ਨਹੀਂ ਹੋ ਰਿਹਾ, ਇਹਦਾ ਜਵਾਬ ਮੇਰੇ ਕੋਲ ਨਹੀਂ ਹੈ, ਮੇਰੇ ਕੋਲ ਨਹੀਂ।
ਤੇ ਹੁਣ ਪੁਲਿਸ ਕਾਰਵਾਈ?
ਪੁਲਿਸ ਦੇਖ ਰਹੀ ਹੈ, ਟੀਮ ਸਾਰੀ ਉੱਥੇ ਲੱਗੀਆਂ ਪਈਆਂ। ਪੁਲਿਸ ਲੱਗਦਾ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜੇ ਤੇ ਪਤਾ ਲੱਗੇ ਕਿ ਤੇ ਉਸ ਇਲਾਕੇ ਦੇ ਨਸ਼ੇ ਦਾ ਜਿਹੜਾ ਕਾਰੋਬਾਰ ਜਿਹੜੇ ਲੋਕ ਕਰਦੇ ਆ, ਉਹਨਾਂ ਤੇ ਠੱਲ ਪੈਣੀ ਚਾਹੀਦੀ।
ਤੇ ਲਾਅ ਐਂਡ ਆਰਡਰ ਕਿੱਦਾਂ ਦੇਖਦੇ ਹੋ? ਥੋੜੀ ਦੇਰ ਪਹਿਲਾਂ ਵੀ ਤਰ੍ਹਾਂ ਦੀ ਗੋਲੀकांड ਵੀ ਘਟਨਾ ਹੋਈ ਹੈ ਇੱਥੇ ਜਲੰਧਰ ਸ਼ਹਿਰ।
ਹਾਲਾਤ ਬਹੁਤ ਬੁਰੇ ਆ ਭਾਜੀ। ਮੈਂ ਅੱਜ ਭੰਡਦਾ ਚੰਗਾ ਨਹੀਂ ਲੱਗਦਾ। ਮੇਰੇ ਪਰਿਵਾਰ ਦਾ ਮੇਰਾ ਬੱਚਾ ਚਲਾ ਗਿਆ ਤੇ ਮੈਂ ਕੀ ਭੰਡਾਂ ਸਰਕਾਰ ਨੂੰ, ਕੀ ਭੰਡਾਂ ਪ੍ਰਸ਼ਾਸਨ ਨੂੰ, ਕੀ ਭੰਡਾਂ ਲੀਡਰਾਂ ਨੂੰ। ਜੇ ਮੈਂ ਕਹਿ ਰਿਹਾ ਕਿ ਮੇਰੇ ਘਰ ਦਾ ਬੱਚਾ ਨਹੀਂ ਸੇਫ ਹੈਗਾ, ਮੈਂ ਕਹੀ ਤੇ ਜਾ ਰਿਹਾ, ਮੈਨੂੰ ਨਹੀਂ ਪਤਾ ਲੱਗਣਾ ਕੋਈ ਨਸ਼ਾ ਕਰਕੇ ਕਦੋਂ ਆ ਗਿਆ। ਅੱਜ ਨਸ਼ਾ ਹੀ ਇਦਾਂ ਦਾ ਆ ਚੁੱਕਾ, ਮੈਡੀਕਲ ਸਿੰਥੈਟਿਕ ਨਸ਼ੇ ਆ ਚੁੱਕੇ ਆ, ਤੁਹਾਨੂੰ ਨਹੀਂ ਪਤਾ ਲੱਗ ਸਕਦਾ। ਕਿੱਦਾਂ ਪਰਿਵਾਰ ਬਚਾਵਾਂਗੇ? ਇਹ ਪੁਲਿਸ ਹੀ ਮਦਦ ਕਰ ਸਕਦੀ ਹੈ। ਸਰਕਾਰ ਕੋਈ ਐਸਾ ਲਾਅ ਐਂਡ ਆਰਡਰ ਲਿਆਵੇ ਕਿ ਜਿਹੜੇ ਇਹ ਗੁੰਡੇ ਲੋਕ ਹੈ, ਇਹ ਜੇਲ੍ਹਾਂ ਚੋਂ ਬਾਹਰ ਨਾ ਆ ਸਕਣ, ਕਿਉਂਕਿ ਜਿਹੜੇ ਲੋਕ ਪੁਲਿਸ ਤੇ ਹਮਲਾ ਕਰਦੇ ਆ, ਜਾ ਕੇ ਕਾਲਜਾਂ ਤੇ ਹਮਲਾ ਕਰਦੇ ਆ, ਕਾਲਜਾਂ ਸਟੂਡੈਂਟਾਂ ਦੇ ਜਾ ਕੇ ਅੰਦਰ ਜਾ ਕੇ ਹਮਲਾ ਕਰਦੇ ਆ, ਉਹ ਜੇਲ੍ਹਾਂ ਚੋਂ ਦੂਜੇ ਦਿਨ ਬਾਹਰ ਆ ਜਾਂਦੇ ਆ। ਤਾਂ ਉਹ ਅੱਗੋਂ ਨਸ਼ਾ ਹੀ ਵੇਚਣਗੇ, ਕਤਲ ਹੀ ਕਰਨਗੇ ਉਹ।
ਠੀਕ।